ਸਾਧ ਸੰਗਤ ਜੀ, 350 ਸਾਲਾ ਐਤਕੀਂ ਸ਼ਤਾਬਦੀ ਦੇ ਰੂਪ ਦੇ ਵਿੱਚ ਸ਼ਹੀਦੀ ਦਿਹਾੜਾ ਦਿੱਲੀ ਦੀ ਪਾਵਨ ਧਰਤੀ ਤੇ, ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਮਨਾਇਆ ਜਾ ਰਿਹਾ ਹੈ। ਤੇ ਇਸ ਦਰਬਾਰ ਤੇ ਵੀ ਉਹਨਾਂ ਪਾਵਨ ਦਿਹਾੜਿਆਂ ਨੂੰ ਸਮਰਪਿਤ ਬੇਅੰਤ ਸੰਗਤਾਂ ਅੰਮ੍ਰਿਤ ਵੇਲੇ ਤੋਂ ਹਾਜ਼ਰੀ ਭਰਨ ਵਾਸਤੇ ਆਈਆਂ। ਦਾਸ ਆਪਣੇ ਆਪ ਨੂੰ ਵਡਭਾਗੀ ਸਮਝਦਾ ਹੈ ਕਿ ਆਪ ਜੀ ਦੇ ਜੋੜੇ ਝਾੜਨ ਦਾ ਸਮਾਂ ਨਸੀਬ ਹੋਇਆ। ਆਓ ਸਾਧ ਸੰਗਤ ਜੀ, ਸਮਾਂ ਸੀਮਿਤ ਹੈ, ਇਸ ਕਰਕੇ ਭਾਈ ਸੁਖਰਾਜ ਸਿੰਘ ਜੀ, ਜਿਨ੍ਹਾਂ ਦੇ ਸਰੀਰਕ ਕਸ਼ਟ ਹੈ, ਪਰਿਵਾਰ ਵੱਲੋਂ ਤੰਦਰੁਸਤੀ ਵਾਸਤੇ ਅਰਦਾਸ ਹੈ। ਸਮੁੱਚੀ ਸੰਗਤ ਕਹੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਜੀ ਕਿਰਪਾ ਕਰਨ, ਭਾਈ ਸਾਹਿਬ ਨੂੰ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਧ ਸੰਗਤ, ਅੱਜ ਜਿਹੜਾ ਪਾਵਨ ਦਿਹਾੜਾ ਸਿੱਖ ਪੰਥ ਕੌਮ ਵੱਲੋਂ ਮਨਾਇਆ ਜਾ ਰਿਹਾ ਹੈ, ਮੈਂ ਦੋ ਤਿੰਨ ਕਵਿਤਾਵਾਂ ਦੀਆਂ ਛੇਤੀ ਛੇਤੀ ਕਹਾ ਕੇ ਆਪ ਜੀ ਕੋਲ ਖਿਮਾ ਮੰਗ ਜਾਣੀ ਹੈ, ਕਿਉਂਕਿ ਪੂਰੇ 1:30 ਵਜੇ ਦਾਸ ਦਾ ਸਮਾਂ ਨਗਰ ਨਾਰਲੇ ਦੇ ਵਿੱਚ ਹੈ। ਅਸੀਂ ਨਮਸਕਾਰ ਕਰਨ ਵਾਸਤੇ ਪ੍ਰਬੰਧਕ ਜਨਾਂ ਵੱਲੋਂ ਹੁਕਮ ਲੱਗਾ ਕਿ ਆਪ ਜੀ ਇੱਥੇ ਜ਼ਰੂਰ ਅੱਜ ਦੀ ਸ਼ਤਾਬਦੀ ਦੀ ਬਾਬਤ ਕੁਝ ਅੰਸ਼, ਕੁਝ ਇਤਿਹਾਸ ਸੰਗਤ ਦੇ ਨਾਲ ਸਾਂਝਾ ਕਰੋ। ਸਾਧ ਸੰਗਤ ਜੀ, ਔਰੰਗਜ਼ੇਬ ਬਾਦਸ਼ਾਹ 1658 ਈਸਵੀ ਦੇ ਵਿੱਚ ਤਖਤ ਤੇ ਬੈਠਦਾ ਹੈ। 2 ਸਾਲ ਆਪਣੇ ਪਰਿਵਾਰ ਤੇ ਤਸ਼ੱਦਦ ਕੀਤਾ। ਉਸ ਤੋਂ ਬਾਅਦ ਉਹਦਾ ਖਿਆਲ ਗਿਆ ਕਿ ਪੂਰੇ ਭਾਰਤ ਦੇ ਅੰਦਰ ਦੋ ਪ੍ਰਮੁੱਖ ਕੌਮਾਂ, ਇੱਕ ਹਿੰਦੂ ਤੇ ਦੂਸਰੇ ਮੁਸਲਮਾਨ। ਔਰੰਗਜ਼ੇਬ ਚਾਹੁੰਦਾ ਹੈ ਕਿ ਪੂਰੇ ਭਾਰਤ ਦੇ ਅੰਦਰ ਇੱਕ ਹੀ ਕੌਮ ਹੋਵੇ, ਉਹ ਹੈ ਮੁਸਲਮਾਨ, ਬਾਕੀ ਜਾਂ ਤਾਂ ਮਾਰ ਦਿੱਤੀ ਜਾਵੇ ਜਾਂ ਤੇਗ ਦੇ ਜ਼ੋਰ ਨਾਲ ਆਪਣੇ ਧਰਮ ਵਿੱਚ ਲੈ ਆਂਦਾ ਜਾਵੇ। ਇਸ ਸੋਚ ਤੇ ਉਹਨੇ ਕਸ਼ਮੀਰ ਦੀ ਧਰਤੀ ਤੋਂ ਜ਼ੁਲਮ ਸ਼ੁਰੂ ਕੀਤਾ ਹੈ ਤੇ ਉਸ ਜ਼ੁਲਮ ਦੇ ਸਤਾਏ ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਤਖਤ ਸਜਿਆ ਹੈ। ਸਾਧ ਸੰਗਤ ਜੀ, 17 ਮਨੁੱਖ ਨੇ ਜਿਹੜੇ ਉਸ ਕਸ਼ਮੀਰ ਦੀ ਧਰਤੀ ਤੋਂ ਆਏ ਨੇ। ਉਹਨਾਂ ਦਾ ਆਗੂ ਹੈ ਕਿਰਪਾ ਰਾਮ, ਜਿਹਦਾ ਪਿਛੋਕੜ ਧੰਨ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਜੁੜਿਆ ਹੋਇਆ ਹੈ। ਆਣ ਕੇ ਮਹਾਰਾਜ ਜੀ, ਜਿਸ ਤਰ੍ਹਾਂ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਸ਼ੋਭਾ ਪਾ ਰਹੇ ਨੇ, ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਆਨੰਦਾਂ ਦੀ ਪੁਰੀ ਦੇ ਵਿੱਚ ਸਜੇ ਨੇ। ਆਣ ਕੇ 17 ਪੰਡਤਾਂ ਨੇ ਮਹਾਰਾਜ ਜੀ ਦੇ ਚਰਨਾਂ ਵਿੱਚ ਰੱਖ ਕੇ ਸਿਰ ਨਮਸਕਾਰ ਕੀਤੀ ਹੈ। ਅੱਖਾਂ ਚੋਂ ਹੰਝੂ ਵਹਾ ਕੇ, ਜੋੜ ਕੇ ਹੱਥ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਤਰਲਾ ਲਿਆ ਕਿ ਮਹਾਰਾਜ, ਅੱਜ ਸਾਡਾ ਜਿਹੜਾ ਧਰਮ ਹੈ, ਔਰੰਗਜ਼ੇਬ ਧੱਕੇ ਨਾਲ ਤਬਦੀਲ ਕਰ ਰਿਹਾ ਹੈ, ਕਿਰਪਾ ਕਰੋ, ਸਾਡਾ ਧਰਮ ਜੇ ਬਚ ਸਕਦਾ ਹੈ ਤੇ ਗੁਰੂ ਨਾਨਕ ਦਾ ਘਰ ਬਚਾ ਸਕਦਾ ਹੈ, ਨਹੀਂ ਤੇ ਇਸ ਭਾਰਤ ਦੇ ਨਕਸ਼ੇ ਤੋਂ ਹਿੰਦੂ ਕੌਮ ਸਦਾ ਵਾਸਤੇ ਨੇਸਤੋ ਨਾਬੂਦ ਹੋ ਜਾਵੇਗੀ। ਜਦੋਂ ਸੀਸ ਝੁਕਾਇਆ ਤੇ ਸਾਹਮਣੇ ਪੰਡਤ ਬੈਠ ਗਏ ਨੇ। ਓਨਾ ਚਿਰ ਨੂੰ ਗੋਬਿੰਦ ਰਾਏ ਮਹਾਰਾਜ, ਜਿਨ੍ਹਾਂ ਦੀ 9 ਸਾਲ ਦੀ ਆਯੂ ਹੈ, ਸਾਧ ਸੰਗਤ ਜੀ, ਬਾਹਰੋਂ ਹਾਣੀ ਮੁੰਡਿਆਂ ਨਾਲ ਖੇਡਦੇ ਹੋਏ ਮਹਾਰਾਜ ਜੀ ਦੇ ਆਣ ਕੇ ਗੋਦ ਵਿੱਚ ਬੈਠ ਗਏ। ਗੋਦ ਵਿੱਚ ਬੈਠਣ ਤੋਂ ਬਾਅਦ ਗਲ ਦੇ ਵਿੱਚ ਮਹਾਰਾਜ ਜੀ ਦੇ ਬਾਹਾਂ ਪਾਈਆਂ ਨੇ। ਲਾਲ ਨੇ ਜਦੋਂ ਬਾਹਾਂ ਪਾਈਆਂ, ਸਵਾਲ ਕੀਤਾ, ਮਹਾਰਾਜ, ਆਹ ਨਵੇਂ ਚਿਹਰੇ, ਜਿਨ੍ਹਾਂ ਦੇ ਚਿਹਰਿਆਂ ਤੇ ਮੁਰਦਾ ਹਾਨੀ ਛਾਈ ਹੋਈ ਹੈ, ਜਿਨ੍ਹਾਂ ਦੇ ਚਿਹਰਿਆਂ ਤੇ ਮੌਤ ਵਰਗੀ ਚੁੱਪ ਹੈ, ਇਹ ਕੌਣ ਲੋਕ ਨੇ, ਕਿੱਧਰ ਆਏ ਨੇ? ਸਾਧ ਸੰਗਤ ਜੀ, ਗੋਬਿੰਦ ਰਾਏ ਮਹਾਰਾਜ ਜੀ ਪੁੱਛਦੇ ਨੇ ਜਿਸ ਤਰ੍ਹਾਂ, ਨਾਲ ਦੇ ਸਾਥੀ ਕਵਿਤਾ ਦੇ ਵਿੱਚ ਇੰਜ ਬਿਆਨ ਕਰਦੇ।
ਖੇਡਦੇ ਗੋਬਿੰਦ ਰਾਏ ਬਾਪੂ ਕੋਲ ਆ ਕੇ ਤੇ ਗੋਦੀ ਵਿੱਚ ਬਹਿ ਗਏ ਪਿਆਰ ਨਾਲ, ਬਾਹਾਂ ਗਲ ਪਾ ਕੇ ਤੇ ਕਰਕੇ ਤੇ ਪਿਆਰ ਬੋਲਦੇ, ਨੌਵੇਂ ਅਵਤਾਰ ਨੂੰ ਮੁਖੜੇ ਚੋਂ ਇੰਜ ਫੁਰਮਾਏ। ਬਾਪੂ ਵੇ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ, ਗੁਰਾਂ ਨੂੰ ਪੁੱਛਦੇ ਨੇ ਗੋਬਿੰਦ ਰਾਏ। ਖੇਡਦੇ ਗੋਬਿੰਦ ਰਾਏ ਬਾਪੂ ਕੋਲ ਆ ਕੇ ਤੇ ਗੋਦੀ ਵਿੱਚ ਬਹਿ ਕੇ ਪਿਆਰ ਨਾਲ, ਬਾਹਾਂ ਗਲ ਪਾ ਕੇ ਤੇ ਕਰਕੇ ਤੇ ਪਿਆਰ ਬੋਲਦੇ, ਨੌਵੇਂ ਅਵਤਾਰ ਨੂੰ ਮੁਖੜੇ ਚੋਂ ਇੰਜ ਫੁਰਮਾਏ। ਬਾਪੂ ਵੇ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ, ਗੁਰਾਂ ਨੂੰ ਪੁੱਛਦੇ ਨੇ ਗੋਬਿੰਦ ਰਾਏ। ਕਿਸ ਨੇ ਇਹ ਜ਼ੁਲਮ ਕਮਾ ਕੇ ਕੀਤੇ ਮਦਹੋਸ਼ ਨੇ, ਬੋਲਦੇ ਮੂੰਹੋਂ ਨਾ ਕੁਝਾ ਕਾਤੋਂ ਖਾਮੋਸ਼ ਨੇ, ਦੱਸਦੇ ਨਾ ਖੋਲ ਵਾਰਤਾ ਕਾਤੋਂ ਚੁੱਪ ਧਾਰੀ ਏ, ਜਾਤ ਦੇ ਜ਼ੁਲਮ ਸਤਾਏ। ਬਾਪੂ ਵੇ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ, ਗੁਰਾਂ ਨੂੰ ਪੁੱਛਦੇ ਨੇ ਗੋਬਿੰਦ ਰਾਏ। ਜਾਪੇ ਕੋਈ ਚੀਜ਼ ਇਹਨਾਂ ਦੀ ਕੀਮਤੀ ਖੁਸੀ ਏ, ਕਿਸਮਤ ਦੀ ਦੇਵੀ ਜਾਪੇ ਇਹਨਾਂ ਨਾਲ ਰੁੱਸੀ ਏ, ਕਿਸਮਤ ਦੇ ਕਾਗਜ਼ ਜਾਪਣਾ ਕਿਸੇ ਚਰਵਾਹੇ ਨੇ ਜ਼ੁਲਮਾਂ ਦੀ ਅੱਗ ਲਾ ਮਚਾਏ। ਬਾਪੂ ਵੇ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ, ਗੁਰਾਂ ਨੂੰ ਪੁੱਛਦੇ ਨੇ ਗੋਬਿੰਦ ਰਾਏ। ਤੁਸੀਂ ਕਿਉਂ ਸੋਚੀ ਪੈ ਗਏ, ਦੱਸੋ ਮਜਬੂਰੀਆਂ, ਰੱਖ ਕੇ ਜੋ ਆਏ ਆਸਾਂ, ਕਰਦੇ ਨਾ ਪੂਰੀਆਂ। ਤੁਸੀਂ ਕਿਉਂ ਸੋਚੀਂ ਪੈ ਗਏ, ਦੱਸੋ ਮਜਬੂਰੀਆਂ। ਰੱਖ ਕੇ ਜੋ ਆਏ ਆਸਾਂ, ਕਰਦੇ ਨਾ ਪੂਰੀਆਂ। ਦੁੱਧ ਪੁੱਤ ਧਨ ਦੌਲਤ ਦਾ ਕੋਈ ਇਸ ਘਰ ਘਾਟਾ ਨਾ, ਇੱਥੋਂ ਜਾਣ ਕੰਗਲੇ ਰਜਾਏ। ਬਾਪੂ ਵੇ ਰੋਵਣ ਵਾਲੇ ਕੌਰ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ, ਗੁਰਾਂ ਨੂੰ ਪੁੱਛਦੇ ਨੇ ਗੋਬਿੰਦ ਰਾਏ।
9 ਸਾਲ ਦੀ ਉਮਰ ਹੈ ਸਾਹਿਬ ਸ੍ਰੀ।